ਦੇਖੋ, ਪਹਿਲੀ ਵਾਰ ਹੋਇਆ ਹੈ ਕਿ ਅਕ੍ਰੋਸ ਦਾ ਪਹਿਲੇ ਜਿਹੜੀ ਰਾਅ ਸੀ, ਜਿਹੜੀ ਇੰਡੀਅਨ ਸਟੇਟ ਸੀ, ਉਹ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਸਿੱਖਾਂ ਦੀ ਕਿਲਿੰਗ ਕਰਦੀ ਸੀ। ਹੁਣ ਇਹਨਾਂ ਨੇ ਨਾਅਰਾ ਦਿੱਤਾ ਹੈ, "ਘਰ ਮੇਂ ਘੁਸ ਕੇ ਮਾਰੇਂਗੇ।" ਜਿਹੜੀ ਇਹ ਡੋਵਾਲ ਨੇ ਅਕ੍ਰੋਸ ਦਾ ਬਾਰਡਰ ਇੰਗਲੈਂਡ ਦੇ ਵਿੱਚ, ਕੈਨੇਡਾ ਦੇ ਵਿੱਚ ਜਿਹੜੀ ਕਿਲਿੰਗ ਕਰਾਈ ਹੈ, ਇਹਨੇ ਫਸਟ ਟਾਈਮ ਇੰਟਰਨੈਸ਼ਨਲ ਵਰਲਡ ਨੇ ਵੀ ਇਹ ਗੱਲ ਨੂੰ ਦੇਖਿਆ, ਜਿਹੜੀਆਂ ਫਾਈਵ ਆਈਜ਼ ਨੇ। ਹੁਣ ਦੇਖੋ, ਯੂਐਸ ਨੇ ਇੱਥੋਂ ਦਾ ਜਿਹੜਾ ਵੱਡੇ ਇਹਨਾਂ ਦੇ ਅਫਸਰ ਨੇ, ਉਹ ਤਲਬ ਕਰ ਲਏ ਨੇ ਅਮਰੀਕਾ ਦੇ ਵਿੱਚ। ਐਵੇਂ ਹੀ ਜਸਟਿਨ ਟਰੂਡੋ ਨੇ ਇਹ ਸਾਰਾ ਕੁਝ ਐਕਸਪੋਜ਼ ਕਰ ਦਿੱਤਾ ਹੈ ਕਿ ਕਿਵੇਂ ਕਿਵੇਂ ਇਹ ਜਿਹੜੀ ਕਨਸਪੀਰੇਸੀ ਹੈ, ਕਿਵੇਂ ਇੰਡੀਆ ਨੇ ਹੈਚ ਕੀਤੀ ਹੈ, ਤੇ ਸਾਰਾ ਕੁਝ ਤੁਹਾਡੇ ਸਾਹਮਣੇ ਆ ਗਿਆ ਹੈ। ਤੇ ਇਹਨਾਂ ਕੇਸਾਂ 'ਚ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਜਿਵੇਂ ਹੀ ਅੱਜ ਤੋਂ 100 ਸਾਲ ਪਹਿਲੇ ਸਿੱਖਾਂ ਦਾ ਰਾਜ ਗਿਆ ਹੈ, ਤੇ ਉਦੋਂ ਧਿਆਨ ਸਿੰਘ ਡੋਗਰਾ ਤੇ ਲਾਲ ਸਿੰਘ ਐਸੇ ਬੰਦੇ ਸੀ ਜਿਨ੍ਹਾਂ ਨੇ ਕਨਸਪੀਰੇਸੀ ਕੀਤੀ ਹੈ। ਤੇ ਮੈਂ ਭਾਈ ਤਾਰੇ ਦਾ ਵਕੀਲ ਹਾਂ, ਉਹਨਾਂ ਨੇ ਅੱਜ ਇਸ ਮੌਕੇ ਤੇ ਮੈਸੇਜ ਦਿੱਤਾ ਹੈ ਕਿ ਜਿਹੜੇ ਉਹ ਲਾਲ ਸਿੰਘ ਤੇ ਧਿਆਨ ਸਿੰਘ ਡੋਗਰੇ ਵਰਗੀਆਂ ਰੂਹਾਂ ਨੇ, ਉਹ ਅੱਜ ਵੀ ਸਿੱਖੀ ਭੇਸ 'ਚ ਸਾਡੇ ਵਿੱਚ ਨੇ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਾਨੂੰ ਫੜਾਇਆ ਵੀ ਹੈ ਤੇ ਸਾਡੇ ਜਿਹੜੇ ਸਿੰਘਾਂ ਦੀ ਸ਼ਹਾਦਤਾਂ ਵੀ ਇਹ ਲੋਕਾਂ ਨੇ ਇਨਡਾਇਰੈਕਟਲੀ ਇੰਡੀਅਨ ਸਟੇਟ ਨਾਲ ਮਿਲ ਕੇ ਕਰਾਈਆਂ ਨੇ।
ਇਹਨਾਂ ਦੋਵਾਂ ਮੌਤਾਂ ਤੋਂ ਬਾਅਦ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਜੀ ਦੀ ਸ਼ਹਾਦਤ, ਇਹ ਸਾਰੇ ਜੇ ਆਪਾਂ ਪੰਜਾਬ ਤੋਂ ਬਾਹਰਲੀ ਧਰਤੀ ਦੀ ਗੱਲ ਕਰਦੇ ਹਾਂ, ਇੰਡੀਆ ਤੋਂ ਬਾਹਰ ਦੀ ਧਰਤੀ ਦੀ ਗੱਲ ਕਰਦੇ ਹਾਂ, ਸੇਫ ਨਹੀਂ ਹੈਗੇ। ਗੁਰਪਤਵੰਤ ਸਿੰਘ ਪੰਨੂ ਬਾਰੇ ਵੀ ਜੋ ਚਰਚਾਵਾਂ ਛਿੜੀਆਂ ਸੀ ਕਿ ਮਾਰਨ ਦੀ ਕਵਾਇਦ ਤੇ ਉੱਥੇ ਵੀ ਸਟਾਰਟ ਹੋ ਚੁੱਕੀ ਸੀ।
ਬਿਲਕੁਲ, ਜੇ CIA, US ਦੀਆਂ ਏਜੰਸੀਆਂ ਇਹ ਕੁਛ ਨਾ ਕਰਦੀਆਂ ਤੇ ਕਿਸੇ ਵੇਲੇ ਵੀ ਇਹ ਪੰਨੂ ਸਾਹਿਬ ਦਾ ਵੀ ਕਤਲ ਹੋ ਸਕਦਾ ਸੀ। ਉਸ ਤੋਂ ਬਾਅਦ ਜਿਹੜੇ ਯੂਐਸ ਦੇ ਟੌਪ ਆਫਿਸ ਨੇ, ਜਿਹੜੀ ਉਹਨਾਂ ਦੀ ਇੰਟੈਲੀਜੈਂਸ ਹੈ, ਉਹਨਾਂ ਨੇ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਵੱਡੇ ਲੀਡਰ ਸੀ, ਉਹਨਾਂ ਨੂੰ ਵੀ ਇਨਫੋਰਮ ਕੀਤਾ ਹੈ ਕਿ ਤੁਸੀਂ ਅੰਡਰ ਥ੍ਰੈਟ ਹੈਗੇ ਹੋ, ਅੰਡਰ ਟਾਰਗੇਟ ਹੈਗੇ ਹੋ। ਭਾਈ ਜੀਤ ਸਿੰਘ ਅਲੋਰਕ ਸਿੱਖਾਂ ਦੇ ਲੀਡਰ ਨੇ ਯੂਐਸ ਵਿੱਚ, ਉਹਨਾਂ ਤੇ ਵੀ ਜਿਹੜੀ ਆ ਬਹੁਤ ਵੱਡੀ ਫਾਇਰਿੰਗ ਕੀਤੀ ਹੈ। ਅਜੇ ਤੱਕ ਬੰਦਿਆਂ ਦਾ ਪਤਾ ਨਹੀਂ ਲੱਗਿਆ। ਇੰਡੀਅਨ ਸਟੇਟ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰਦਾ ਹੈ, ਉਹ ਉਹਨਾਂ ਦੇ ਟਾਰਗੇਟ ਤੇ ਹੈਗਾ ਹੁਣ।
ਅਵਤਾਰ ਸਿੰਘ ਖੰਡਾ ਕੁਝ ਦਿਨ ਹਸਪੀਟਲ ਦੇ ਵਿੱਚ ਜਾਂਦੇ ਆ, 4-5 ਦਿਨ ਦੇ ਵਿੱਚ ਵਿੱਚ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਕਾਫੀ ਹੱਦ ਤੱਕ ਉਹਦਾ ਭਾਰ ਘਟ ਚੁੱਕਾ ਸੀ। ਜਦੋਂ ਹਸਪੀਟਲ ਦੇ ਵਿੱਚ ਜਾਂਦੇ ਆ, ਉਦੋਂ ਨਾਲੋਂ 4-5 ਦਿਨ ਦੇ ਵਿੱਚ ਭਾਰ ਘਟ ਜਾਣਾ, ਕੀ ਲੱਗਦਾ ਉਹਨੂੰ ਪ੍ਰੋਬਲਮ ਦਿਖਾਈ ਗਈ ਸੀ ਕਿ ਇਹਨੂੰ ਕੋਈ ਵੱਡੀ ਪ੍ਰੋਬਲਮ ਆ?
ਦੇਖੋ, ਅਵਤਾਰ ਖੰਡਾ ਮੇਰਾ ਬੜਾ ਨਿੱਜੀ ਛੋਟੇ ਭਰਾਵਾਂ ਵਾਂਗੂ ਸੀ ਤੇ ਜਦੋਂ ਇਹ ਸਾਰਾ ਕ੍ਰੈਕਡਾਊਨ ਹੋਇਆ ਮੁੰਡਿਆਂ ਤੇ, ਡਿਬਰੂਗੜ੍ਹ ਵਾਲਿਆਂ ਤੇ, ਉਦੋਂ ਲਗਾਤਾਰ ਮੇਰੀ ਟੱਚ ਵਿੱਚ ਸੀ। ਤੇ 8 ਜੂਨ ਨੂੰ ਅਵਤਾਰ ਨੇ ਮੇਰੇ ਨਾਲ ਲਾਸਟ ਗੱਲ ਕੀਤੀ ਹੈ ਕਿ ਭਾਜੀ, ਮੈਂ ਥੋੜ੍ਹਾ ਬਾਹਰ ਚੱਲਿਆ ਤੇ ਮੈਂ ਤੁਹਾਨੂੰ 2-3 ਦਿਨ ਚ ਕਾਲ ਕਰਦਾ ਹਾਂ। ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਹਸਪੀਟਲਾਈਜ਼ ਹੋ ਗਿਆ ਹੈ ਤੇ ਵੈਂਟੀਲੇਟਰ ਤੇ ਪੈ ਕੇ ਉਹਦੀ 2-4 ਦਿਨ ਦੇ ਵਿੱਚ ਡੈਥ ਹੋ ਜਾਂਦੀ ਹੈ। ਸੋ ਇਹ ਪੋਸੀਬਲ ਨਹੀਂ ਹੁੰਦਾ। ਜਿਹੜਾ ਕੈਂਸਰ, ਜਿਹੜੀ ਰਿਪੋਰਟਸ ਨੇ, ਉਹਦੇ ਸਿੰਪਟਮਸ ਹੁੰਦੇ ਨੇ। ਉਹ ਤਾਂ ਚੜ੍ਹਦੀ ਕਲਾ 'ਚ ਸੀ, ਭੱਜਿਆ ਨੱਠਿਆ ਫਿਰਦਾ ਸੀ। ਉਸ ਤੋਂ ਪਹਿਲੇ ਉਹ ਆਪਦਾ ਟੂਰ ਕਰਕੇ ਆਇਆ ਹੈ ਤੇ ਜਿਹੜਾ ਬਿਮਾਰ ਬੰਦਾ, ਉਹ ਐਵੇਂ ਨਹੀਂ ਕਰਦਾ ਹੁੰਦਾ ਹੈ।
ਸੋ ਇਹ ਕਨਸਪੀਰੇਸੀ ਹੈਗੀ ਹੈ, ਇਹਨਾਂ ਨੇ ਜਿਹੜੇ ਬੜੇ ਸੀਕ੍ਰੇਟ ਮੀਨਸ ਯੂਜ਼ ਕੀਤੇ ਨੇ ਕਿਲਿੰਗ ਲਈ।
ਵਾਰਸ ਪੰਜਾਬ ਜਥੇਬੰਦੀ ਨਾਲ ਕਿੰਨਾ ਕੁ ਸੰਬੰਧ ਸੀ? ਤੁਹਾਡੇ ਨਾਲ ਗੱਲਬਾਤ ਹੁੰਦੀ ਸੀ? ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਜਾਂ ਦੀਪ ਦੀ ਗੱਲ ਕਰਦੇ ਹਾਂ, ਦੀਪ ਸਿੱਧੂ ਨਾਲ ਕਿੰਨਾ ਕੁ ਸੰਬੰਧ ਸੀ ਅਵਤਾਰ ਸਿੰਘ ਖੰਡੇ?
ਦੇਖੋ, ਦੀਪ ਦਾ ਕੰਟੈਕਟ ਵੀ ਜਿਹੜਾ ਦੀਪ ਮੇਰਾ ਜਾਣਕਾਰ ਸੀ, ਉਹ ਅਵਤਾਰ ਸਿੰਘ ਖੰਡੇ ਕਰਕੇ ਸੀ। ਤੇ ਅਵਤਾਰ ਸਿੰਘ ਖੰਡਾ ਤੇ ਦੀਪ ਬਹੁਤ ਇੱਕ ਦੂਜੇ ਨਾਲ ਨਿੱਜੀ ਸੀ। ਇਹ ਜਿਹੜੀ ਵਾਰਿਸ ਪੰਜਾਬ ਹੈ, ਦੋਨਾਂ ਦੀ ਸੋਚ ਸੀ, ਦੋਨਾਂ ਦੀ ਸੋਚ ਦੀ ਕ੍ਰੀਏਸ਼ਨ ਸੀ। ਇਹ ਦੋਨਾਂ ਨੇ ਇਕੱਠਿਆਂ ਬਣਾਈ ਸੀ।